ਤਾਂ ਇਹ ਤਸਵੀਰਾਂ ਨੇ ਜਿਹੜੀਆਂ ਫਰੀਦਕੋਟ ਤੋਂ ਇਸ ਵੇਲੇ ਸਾਹਮਣੇ ਆਈਆਂ ਨੇ, ਜਦੋਂ ਦੇਖਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਫਰੀਡਮ ਫਾਈਟਰਸ ਦੇ ਪਰਿਵਾਰਾਂ ਦੀ ਖੜਕਦੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, ਤਸਵੀਰਾਂ ਨੇ ਫਰੀਦਕੋਟ ਤੋਂ ਸਾਹਮਣੇ, ਬਿਲਕੁਲ ਆਜ਼ਾਦੀ ਦਿਹਾੜੇ ਮੌਕੇ ਕਹਿ ਸਕਦੇ ਹਾਂ ਕਿ ਆਜ਼ਾਦੀ ਦਿਹਾੜੇ ਮੌਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਆਜ਼ਾਦੀ ਘੁਲਾਟੀਆਂ ਦੀ ਖੜਕੀ ਹੈ। ਬਿਲਕੁਲ ਸਨਮਾਨ ਦੇ ਵਿੱਚ ਮਿਲਿਆ ਸਮਾਨ ਉਹਨਾਂ ਨੇ ਵਾਪਸ ਕੀਤਾ ਤੇ ਕਿਹਾ ਕਿ ਸਾਨੂੰ ਸਨਮਾਨ ਨਹੀਂ ਸਗੋਂ ਸਨਮਾਨ ਚਾਹੀਦਾ। ਤਾਂ ਬਿਲਕੁਲ ਆਜ਼ਾਦੀ ਘੁਲਾਟੀਆਂ ਦਾ ਪਰਿਵਾਰ ਉਸ ਵੇਲੇ ਗੁੱਸੇ ਦੇ ਵਿੱਚ ਆ ਗਿਆ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਸਵੇਰ ਤੋਂ ਇੱਥੇ ਬੈਠੇ ਹਾਂ ਕਿ ਸਾਨੂੰ ਨਾ ਤਾਂ ਕੋਈ ਚਾਹ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਪੱਖਿਆਂ ਦਾ ਪ੍ਰਬੰਧ ਹੈ। ਵੱਡੇ ਵੱਡੇ ਅਫਸਰ ਨੇ ਜਿਨ੍ਹਾਂ ਦੇ ਮੂਹਰੇ ਵੱਡੇ ਵੱਡੇ ਕੂਲਰ ਲੱਗੇ ਨੇ ਤੇ ਸਾਨੂੰ ਆਮ ਜਨਤਾ 'ਚ ਬਿਠਾਇਆ ਤੇ ਸਾਡੇ ਕੋਲੇ ਜਿਹੜਾ ਪੱਖਿਆਂ ਦਾ ਅਰੇਂਜਮੈਂਟ ਵੀ ਹੈ ਨਹੀਂ ਕਰਵਾਇਆ ਗਿਆ। ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਫਰੀਡਮ ਫਾਈਟਰ ਦੇ ਪਰਿਵਾਰਾਂ ਦੀ ਜਿਹੜੀ ਖੜਕਦੀ ਹੋਈ ਨਜ਼ਰ ਆ, ਤਸਵੀਰਾਂ ਨੇ ਜਿਹੜੀਆਂ ਫਰੀਦਕੋਟ ਤੋਂ ਇਸ ਵੇਲੇ ਸਾਹਮਣੇ ਆਈਆਂ ਨੇ। ਤਾਂ ਬਿਲਕੁਲ ਉਹਨਾਂ ਦਾ ਕਹਿਣਾ ਹੈ ਕਿ ਖੁਦ ਲਈ ਵੱਡੇ ਵੱਡੇ ਪੱਖੇ ਤੇ ਕੂਲਰ ਲਗਾਏ ਨੇ, ਸਾਡੇ ਲਈ ਪੂਰੇ ਪੱਖੇ ਵੀ ਨਹੀਂ, ਨਾ ਹੀ ਚਾਹ ਤੇ ਨਾ ਹੀ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ। ਇਹ ਸਾਡਾ ਆਦਰ ਨਹੀਂ ਨਿਰਾਦਰ ਹੈ। ਇਸ ਤੋਂ ਬਾਅਦ ਉਹਨਾਂ ਕਿਹਾ ਕਿ ਸਾਨੂੰ ਲੋਈ ਤੇ ਕੰਬਲ ਜਾਂ ਕੁਝ ਵੀ ਨਹੀਂ ਚਾਹੀਦਾ, ਸਾਨੂੰ ਸਿਰਫ ਸਾਡਾ ਬਣਦਾ ਸਨਮਾਨ ਚਾਹੀਦਾ, ਨਾ ਕਿ ਸਮਾਨ। ਤਾਂ ਬਿਲਕੁਲ ਉਸ ਵੇਲੇ ਹੰਗਾਮਾ ਹੋ ਗਿਆ। ਤਾਂ ਆਜ਼ਾਦੀ ਦਿਹਾੜੇ ਮੌਕੇ ਕਹਿ ਸਕਦੇ ਆ ਤਾਂ ਹੰਗਾਮੇ ਦੀ ਤਸਵੀਰ ਸਾਹਮਣੇ ਆਈ ਹੈ ਜਦੋਂ ਫਰੀਡਮ ਫਾਈਟਰਸ ਦੇ ਪਰਿਵਾਰ ਨੇ ਜ਼ਿਲ੍ਹਾ ਪ੍ਰਸ਼ਾਸਨ ਦਾ ਵਿਰੋਧ ਕਰਦੇ ਨਜ਼ਰ ਆਏ ਨੇ। ਜੀ ਹਾਂ, ਉਹਨਾਂ ਨੇ ਕਿਹਾ ਕਿ ਸਾਨੂੰ ਬਣਦਾ ਸਨਮਾਨ ਦੇਣਾ ਚਾਹੀਦਾ ਹੈ, ਨਾ ਕਿ ਸਮਾਨ। ਉਹਨਾਂ ਵੱਲੋਂ ਦਿੱਤਾ ਗਿਆ ਜਿਹੜਾ ਸਮਾਨ ਹੈ ਵਾਪਸ ਕੀਤਾ ਗਿਆ। ਤਾਂ ਉਹਨਾਂ ਨੇ ਕਿਹਾ ਕਿ ਵੱਡੇ ਵੱਡੇ ਕੂਲਰਾਂ ਦੇ ਅਰੇਂਜਮੈਂਟ ਕੀਤੇ ਨੇ ਸਿਰਫ ਅਫਸਰਾਂ ਵਾਸਤੇ, ਹਾਲਾਂਕਿ ਸਾਡੇ ਵਾਸਤੇ ਆਮ ਪੱਖੇ ਵੀ ਨਹੀਂ ਚਲਾਏ ਗਏ ਤੇ ਸਵੇਰ ਤੋਂ ਸਾਨੂੰ ਨਾ ਤਾਂ ਕੋਈ ਚਾਹ ਪੁੱਛੀ ਗਈ ਹੈ ਤੇ ਨਾ ਹੀ ਕੋਈ ਪਾਣੀ ਦਾ ਗਲਾਸ ਪੁੱਛਿਆ ਗਿਆ। ਇਸ ਤੋਂ ਬਾਅਦ ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਦੀ ਜ਼ੁਬਾਨੀ ਤੁਸੀਂ ਆਪ ਹੀ ਸੁਣ ਲਵੋ। ਇਸ ਦੇ ਨਾਲ ਨਾਲ ਤੁਸੀਂ ਆਪਣੀ ਰਾਏ ਹੈ ਜਿਹੜੀ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਆਖਿਰਕਾਰ ਸਵੇਰ ਤੋਂ ਇਸ ਤਰੀਕੇ ਦੇ ਨਾਲ ਬਿਠਾ ਕੇ ਰੱਖਣਾ, ਉਸ ਤੋਂ ਬਾਅਦ ਉਹਨਾਂ ਨੂੰ ਲੋਈ ਦੇ ਨਾਲ ਸਨਮਾਨਿਤ ਕਰਨਾ ਕਿੰਨਾ ਕੁ ਸਹੀ ਹੈ। ਬਿਲਕੁਲ ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ।
ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ, ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ ਹੈ। ਅੱਜ ਇਹ ਜੀ ਅਸੀਂ ਏਡੀਸੀ ਨਾਲ ਮੀਟਿੰਗ ਕੀਤੀ ਸੀ ਨੌਂ ਤਰੀਕ ਨੂੰ ਇਸ ਵਿਸ਼ੇ ਤੇ ਵੀ ਸਾਡਾ ਸਨਮਾਨ, ਸਾਨੂੰ ਚਾਹ ਤੇ ਪਾਣੀ ਚਾਹੀਦਾ, ਸਾਨੂੰ ਲੋਈ ਤੇ ਡੱਬਾ ਨਹੀਂ ਚਾਹੀਦਾ। ਅੱਜ ਸਾਡੇ ਨਾਲ ਜਿਹੜੀ ਇਹਨਾਂ ਨੇ ਕੀਤੀ ਹੈ, ਮੇਰੇ ਖਿਆਲ ਨਾਲ ਸਾਡੇ ਬਜ਼ੁਰਗਾਂ ਨੇ ਕੈਦਾਂ ਕੱਟੀਆਂ, ਇਹ ਸਾਨੂੰ ਧੋਖੇ ਪਾ ਕੇ ਸਜ਼ਾਵਾਂ ਦਵਾ ਰਹੇ ਆ। ਇਹ ਅਸੀਂ ਇਹਨਾਂ ਦੀ ਕਾਰਗੁਜ਼ਾਰੀ ਤੋਂ ਜਮਾਂ ਨਿੰਦਾ ਕਰਦੇ ਹਾਂ, ਬਿਲਕੁਲ ਨਿੰਦਾ ਕਰਦੇ ਹਾਂ। ਬਾਕੀ ਅੱਜ ਇਹਨਾਂ ਦਾ ਬਾਈਕਾਟ ਕਰਾਂਗੇ, ਛੱਬੀ ਜਨਵਰੀ ਨੂੰ ਬਕਾਇਦਾ ਤੌਰ ਤੇ ਇਹਨਾਂ ਦਾ ਬਾਈਕਾਟ।
ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਤਿੰਨ ਸੌ ਪੈਂਹਠ ਦਿਨ, ਪੰਦਰਾਂ ਦਿਨ ਛੱਬੀ ਜਨਵਰੀ ਤੇ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ ਦਾ ਸਨਮਾਨ ਕੀਤਾ ਜਾਂਦਾ ਹੈ ਤੇ ਤਿੰਨ ਸੌ ਤਰੇਹਠ ਦਿਨ ਇਹਨਾਂ ਦਾ ਅਪਮਾਨ ਕੀਤਾ ਜਾਂਦਾ ਹੈ। ਕੋਈ ਇਹਨਾਂ ਦੇ ਦਫ਼ਤਰ ਕੰਮ ਜਾਂਦਾ ਹੈ, ਡੀਸੀ, ਐਸਐਸਪੀ, ਐਸਐਚਓ ਕੋਈ ਗੱਲ ਨਹੀਂ ਸੁਣਦੇ। ਅਸੀਂ ਅਰਜ਼ੀਆਂ ਦਿੰਦੇ ਹਾਂ, ਉਹ ਅਰਜ਼ੀਆਂ ਸਾਡੀਆਂ ਗਾਇਬ ਕਰ ਦਿੱਤੀਆਂ ਜਾਂਦੀਆਂ।
ਔਰ ਅੱਜ ਅਸੀਂ ਡੀਸੀ ਸਾਹਿਬ ਕੋਲ ਸਨਮਾਨ ਨਹੀਂ ਲਿਆ। ਮੈਂ ਸੁਰੇਸ਼ ਰਿਟਾਇਰਡ ਪ੍ਰਿੰਸੀਪਲ, ਮੈਂ ਆਪਣਾ ਸਨਮਾਨ ਅੱਜ ਪ੍ਰਸ਼ਾਸਨ ਤੋਂ ਲੈਣ ਤੋਂ ਇਨਕਾਰ ਕੀਤਾ। ਇੱਥੇ ਮਨਿੰਦਰ ਸਿੰਘ ਗਿੱਲ, ਉਹਨਾਂ ਨੇ ਸਨਮਾਨ ਲੈਣ ਤੋਂ ਇਨਕਾਰ ਕੀਤਾ।
ਕਾਰਨ ਕੀ ਰਿਹਾ? ਕਾਰਨ ਕੀ ਨਾ ਤਾਂ
ਸਾਡੀ ਬੇਇੱਜ਼ਤੀ ਕੀਤੀ ਜਾਂਦੀ ਹੈ। ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਦੋ ਦਿਨਾਂ ਲਈ ਪੰਦਰਾਂ ਦਿਨ ਸਭੀ ਨੂੰ ਸਨਮਾਨ ਕੀਤਾ ਜਾਂਦਾ ਹੈ, ਤਿੰਨ ਸੌ ਪੈਂਹਠ ਦਿਨ ਅਪਮਾਨ ਕੀਤਾ ਜਾਂਦਾ ਹੈ। ਪ੍ਰਸ਼ਾਸਨ ਵੱਲੋਂ ਕੋਈ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ। ਜੇ ਅਸੀਂ ਦਫ਼ਤਰ ਵਿੱਚ ਜਾਂਦੇ ਹਾਂ, ਆਮ ਲੋਕਾਂ ਤੋਂ ਘੱਟ ਘਟੀਆ ਜਿਹੜਾ ਬਿਹੇਵ ਕੀਤਾ ਜਾਂਦਾ ਹੈ। ਐਸਐਚਓ ਵਰਗੇ ਕੋਲ ਜਾਂਦੇ ਆ, ਐਸਐਚਓ ਕਹਿੰਦਾ ਬਾਹਰ ਚੱਲੋ, ਤੇ ਸਰਕਾਰ ਵੱਲੋਂ ਚਿੱਠੀ ਹੈ ਕਿ ਕੋਈ ਵੀ ਕੰਮ ਜਿਹੜਾ ਸਰਕਾਰ ਸੁਤੰਤਰਤਾ ਸੰਗਰਾਮੀਆਂ ਦਾ ਪਹਿਲ ਦੇ ਆਧਾਰ ਤੇ ਕੀਤਾ ਜਾਵੇ।
ਸੋ ਸਰਹੱਦਾਂ ਦੇ ਉੱਤੇ ਜਵਾਨ ਸਾਡੇ ਸਾਡੇ ਜਵਾਨ ਜਿਹੜੇ ਦੇਸ਼ ਦੀ ਸੁਰੱਖਿਆ ਦੇ ਪਹਿਰਾ ਦਿੰਦੇ ਨੇ, ਉਹਨਾਂ ਦੀ ਦਾਸਤਾਨ ਨੇ।
ਪਹਿਲ ਦੇ ਆਧਾਰ ਜਦੋਂ ਆਮ ਲੋਕਾਂ ਤੋਂ ਘਟੀਆ ਨੂੰ ਜਿਹੜਾ ਉਹ ਟ੍ਰੀਟ ਕੀਤਾ ਜਾਂਦਾ ਹੈ ਦਫ਼ਤਰਾਂ ਦੇ ਵਿੱਚ। ਇਸ ਕਰਕੇ ਅਸੀਂ ਜਿਹੜਾ ਸਨਮਾਨ ਲੈਣ ਤੋਂ ਇਨਕਾਰ ਕੀਤਾ।
ਸੈਂਟ ਮੈਰੀ ਕਨਵੈਂਟ ਸਕੂਲ ਦੇ ਬੱਚੇ ਕਹਿੰਦੇ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀ ਹੈ, ਉਹਨਾਂ ਨੂੰ
ਬੋਲਣਾ ਤੁਸੀਂ?
ਪ੍ਰਸ਼ਾਸਨ ਦੇ ਵੱਲੋਂ ਸਾਡੇ ਨਾਲ ਭੱਦਾ ਮਜ਼ਾਕ ਕੀਤਾ ਜਾ ਰਿਹਾ।
ਬਿਲਕੁਲ ਆਪਣਾ ਇਤਿਹਾਸ ਦੁਹਰਾਉਣਾ।
ਜਦੋਂ ਫਰੀਡਮ ਫਾਈਟਰ ਪਰਿਵਾਰਾਂ ਨੂੰ ਬੁਲਾਇਆ ਜਾਂਦਾ, ਨਾ ਤਾਂ ਉਹਨਾਂ ਵਾਸਤੇ ਪਾਣੀ ਦਾ ਕਮ ਸੇ ਕਮ ਪਾਣੀ ਦਾ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਪਾਣੀ ਦਾ ਪ੍ਰਬੰਧ ਤਾਂ ਕੀਤਾ ਜਾਣਾ ਚਾਹੀਦਾ।
ਸੋ ਅਸੀਂ ਯਾਦ ਰੱਖੀਏ ਕਿ ਕਿੰਨੇ ਮਹਿੰਗੇ ਮੁੱਲ ਦੀ ਆਜ਼ਾਦੀ ਮਿਲੀ ਹੈ ਤੇ ਇਸ ਨੂੰ ਕਿਸ ਤਰੀਕੇ ਦੇ ਨਾਲ ਬਰਕਰਾਰ ਰੱਖਣਾ ਹੈ। ਆਓ ਦਸ਼ਮੇਸ਼ ਪਬਲਿਕ ਸਕੂਲ ਦੇ ਵਿਹੜੇ ਵਿੱਚ ਚੱਲਦੇ ਜਿੱਥੇ ਦੀਆਂ ਬੇਟੀਆਂ ਤੁਹਾਡੇ ਵਾਸਤੇ ਸੱਭਿਆਚਾਰਕ ਰੰਗ ਲੈ ਕੇ ਹਾਜ਼ਰ ਹੋਣਗੀਆਂ।
ਇਹ ਸਿਰਫ ਜੋ ਵੀ ਹੰਗਾਮਾ ਹੋਇਆ, ਇਹ ਪਾਣੀ ਦੀ ਵਜ੍ਹਾ ਦੇ ਨਾਲ ਹੀ ਹੋਇਆ। ਨਾ ਭੱਥਿਆਂ ਦਾ ਪ੍ਰਬੰਧ, ਨਾ ਪਾਣੀ ਦਾ ਪ੍ਰਬੰਧ, ਹੋਰ ਕਿਸੇ ਜ਼ਰੂਰਤ ਨਹੀਂ। ਕਿਸੇ ਫਰੀਡਮ ਫਾਈਟਰ ਨਾ ਸਾਨੂੰ ਇਹਨਾਂ ਦੀਆਂ ਲੋਰੀਆਂ ਦੀ ਲੋੜ ਆ, ਨਾ ਸਾਨੂੰ ਡੱਬਿਆਂ ਦੀ।
ਦਸ਼ਮੇਸ਼ ਪਬਲਿਕ ਸਕੂਲ ਫਰੀਦਕੋਟ ਦੀਆਂ ਵਿਦਿਆਰਥਣਾਂ ਮੈਂ ਬੇਨਤੀ ਕਰਦੇ ਕਿ ਆ ਕੇ ਆਪ ਸਭ ਦੇ ਰੂਬਰੂ ਹੋਣ ਔਰ ਸੱਭਿਆਚਾਰਕ ਰੰਗ ਦੇ ਵਿੱਚ ਰੰਗਣ।
ਸਾਨੂੰ ਸਨਮਾਨ ਚਾਹੀਦਾ, ਸਮਾਨ ਨਹੀਂ ਚਾਹੀਦਾ। ਇਹ ਆਪਣਾ ਸਮਾਨ ਆਪਣੇ ਕੋਲੇ ਰੱਖਣ, ਪਰ ਸਾਨੂੰ ਸਨਮਾਨ ਤਾਂ ਦੇਣ, ਸਨਮਾਨ ਤਾਂ ਕਰਨ। ਜੋ ਸਾਨੂੰ ਦਫ਼ਤਰਾਂ ਦੇ ਵਿੱਚ ਕੰਮ ਆ, ਕੋਈ ਵੀ ਮੁਲਾਜ਼ਮ ਪੁਲਿਸ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਫਰੀਡਮ ਕੀ ਹੁੰਦੇ ਆ।
ਸੱਭਿਆਚਾਰ ਨੂੰ ਯਾਦ ਰੱਖਣਾ ਵੀ ਲੋੜ ਹੈ, ਕਿਉਂਕਿ ਜੇਕਰ ਅਸੀਂ ਭੁੱਲ ਜਾਵਾਂਗੇ ਤੇ ਪੱਥਰ ਵਰਗੇ ਹੋ ਜਾਵਾਂਗੇ।
ਜੇ ਇਹਨਾਂ ਦੇ ਡੀਸੀ ਦਫ਼ਤਰ ਦੇ ਛੋਟੇ ਮੁਲਾਜ਼ਮ ਆ, ਉਹਨਾਂ ਨੂੰ ਨਹੀਂ ਪਤਾ ਵੀ ਇਹ ਫਰੀਡਮ ਫਾਈਟਰ ਹੁੰਦੇ ਕੌਣ ਆ।
ਜਿੱਥੇ ਅਸੀਂ ਆਪਣੇ ਹੱਕ ਮੰਗਣੀਏ, ਉੱਥੇ ਫਰਜ਼ਾਂ ਦੀ ਅਦਾਇਗੀ ਵੀ ਬੜੀ ਚਾਹੀਦੀ ਹੀ ਗੱਲ ਕਰਨੀ ਹੈ।
ਦੱਸੋ, ਮੁਲਾਜ਼ਮਾਂ ਨੂੰ ਅੱਜ ਤੱਕ ਛਿਹੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਇਹਨਾਂ ਨੂੰ ਇਹ ਨਹੀਂ ਪਤਾ ਫਰੀਡਮ ਫਾਈਟਰ ਹੈ ਕੌਣ।
ਭਾਰਤ ਦੀ ਚੰਗੀ ਤਰ੍ਹਾਂ ਦੇ ਨਿਜ਼ਾਮ।